ਫਿਰੋਜ਼ਪੁਰ ਜ਼ਿਲ੍ਹੇ ਦੇ ਹੁਸੈਨੀਵਾਲਾ ਬਾਰਡਰ ਤੇ ਅੱਜ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਪਹੁੰਚੇ। ਪਹਿਲੀ ਵਾਰ ਕਿਸੇ Punjab ਦੇ ਮੁੱਖ ਮੰਤਰੀ ਵੱਲੋਂ ਇਸ ਬਾਰਡਰ ਤੇ ਹੋ ਰਹੀ ਭਾਰਤ ਪਾਕਿਸਤਾਨ ਦੀ ਬੀਟਿੰਗ ਰਿਟਰੀਟ ਸਮਾਰੋਹ ਵਿੱਚ ਹਿੱਸਾ ਲੈਣ ਦਾ ਮੌਕਾ ਮਿਲਿਆ। ਮੁੱਖ ਮੰਤਰੀ ਮਾਨ ਨੇ ਬੀਐਸਐਫ ਦੇ ਜਵਾਨਾਂ ਨੂੰ ਮਿਠਾਈਆਂ ਅਤੇ ਫਲ ਵੰਡੇ। ਬੀਟਿੰਗ ਰਿਟਰੀਟ ਸਮਾਰੋਹ ਦੌਰਾਨ ਜਵਾਨਾਂ ਦੇ ਜੋਸ਼ ਤੇ ਦ੍ਰਿਸ਼ਟੀਮਾਨ ਪ੍ਰਦਰਸ਼ਨ ਨੂੰ ਦੇਖ ਕੇ ਮਾਨ ਨੇ ਉਹਨਾਂ ਦੀ ਹਿੰਮਤ ਨੂੰ ਸਲਾਮ ਕੀਤਾ ਅਤੇ ਇਸ ਸਮਾਰੋਹ ਵਿੱਚ ਵੱਡੀ ਗਿਣਤੀ ਵਿੱਚ ਸੈਲਾਨੀ, ਵਿਦਿਆਰਥੀ ਅਤੇ ਭਾਰਤ ਮਾਤਾ ਦੇ ਜੈਕਾਰੇ ਲਗਾਉਂਦੇ ਹੋਏ ਲੋਕ ਸ਼ਾਮਲ ਹੋਏ। ਸਮਾਰੋਹ ਪਿੱਛੋਂ ਮੁੱਖ ਮੰਤਰੀ ਨੇ ਕਿਹਾ ਕਿ ਇਹ ਸਮਾਰੋਹ ਪੰਜਾਬੀ ਸੱਭਿਆਚਾਰ ਅਤੇ ਦੇਸ਼ ਭਗਤੀ ਨੂੰ ਪ੍ਰਮੋਟ ਕਰਨ ਵਾਲਾ ਹੈ। ਉਹਨਾਂ ਨੇ ਘੋਸ਼ਣਾ ਕੀਤੀ ਕਿ ਹੁਸੈਨੀਵਾਲਾ ਨੂੰ ਇੱਕ ਪ੍ਰਮੁੱਖ tourist ਹੱਬ ਵਜੋਂ ਵਿਕਸਿਤ ਕੀਤਾ ਜਾਵੇਗਾ। ਇੱਥੇ ਮੌਜੂਦ ਸ਼ਹੀਦ ਭਗਤ ਸਿੰਘ ਨਾਲ ਜੁੜਿਆ ਮਿਊਜ਼ੀਅਮ, ਜਿਸ ਵਿੱਚ ਉਹ ਪਿਸਤੌਲ ਹੈ ਜਿਸ ਨਾਲ ਸਾਂਡਰਸ ਨੂੰ ਮਾਰਿਆ ਗਿਆ ਸੀ, ਲੋਕਾਂ ਲਈ ਵਿਸ਼ੇਸ਼ ਆਕਰਸ਼ਣ ਬਣ ਗਿਆ ਹੈ। ਮੁੱਖ ਮੰਤਰੀ ਦਾ ਕਹਿਣਾ ਹੈ ਕਿ ਮੇਰੇ ਲਈ ਇਹ ਪਹਿਲੀ ਵਾਰ ਸੀ ਕਿ ਮੈਂ ਹੁਸੈਨੀਵਾਲਾ ਵਿੱਚ ਬੀਟਿੰਗ ਰਿਟਰੀਟ ਪਰੇਡ ਦੇਖੀ। ਸਾਡੇ ਜਵਾਨ ਗਰਮੀ ਤੇ ਠੰਡ ਦੇ ਬਾਵਜੂਦ ਸਦੈਵ ਤਿਆਰ ਰਹਿੰਦੇ ਹਨ। Punjab ਵਿੱਚ ਤਿੰਨ ਸਥਾਨਾਂ ਤੇ ਬੀਟਿੰਗ ਰਿਟਰੀਟ ਹੁੰਦੀ ਹੈ, ਪਰ ਹੁਸੈਨੀਵਾਲਾ ਦੀ ਪਰੇਡ ਦੀ ਵਿਲੱਖਣਤਾ ਇਸ ਨੂੰ ਖਾਸ ਬਣਾਉਂਦੀ ਹੈ। ਇਹ ਸਮਾਰੋਹ ਦੇ ਸਿੱਖਿਆਵਾਂ ਅਤੇ ਗੈਰ ਸਪਾਟਾ ਦੇ ਮੌਕੇ ਤੇ ਵਧਾਏ ਹਨ ਅਤੇ ਇਸ ਦਾ ਵਿਕਾਸ Punjab ਦੇ ਯੁਵਾ ਅਤੇ ਸੈਲਾਨੀਆਂ ਲਈ ਨਵੀਂ ਸੰਭਾਵਨਾ ਖੋਲ੍ਹੇਗਾ।
ਦੇਖੋ, ਸਾਡੀਆਂ ਫੌਜਾਂ ਜਿਹੜੀਆਂ ਨੇ, ਸਾਡੇ ਜਵਾਨ ਬੀਐਸਐਫ ਦੇ, ਸਾਡੀ ਮਿਲਟਰੀ ਜਿਹੜੀ, ਉਹ ਬਿਨਾਂ ਕੋਈ ਟੈਂਪਰੇਚਰ ਚੈੱਕ ਕੀਤੇ ਜੀ ਜੀ ਉਹ ਕਾਰਗਿਲ ਦੇ ਵਿੱਚ ਵੀ, ਉਹ ਗੰਗਾਨਗਰ ਦੇ ਵਿੱਚ ਵੀ, ਟੈਂਪਰੇਚਰ ਚਾਹੇ ਮਾਈਨਸ ਵੀਹ ਹੋਵੇ, ਚਾਹੇ ਪਲੱਸ ਪੰਜਾਹ ਹੋਵੇ, ਉਹ ਸਾਡੀ ਰੱਖਿਆ ਕਰ ਰਹੇ। ਅੱਜ ਮੈਂ ਪਹਿਲੀ ਵਾਰ ਹੁਸੈਨੀਵਾਲਾ ਦੀ ਜਿਹੜੀ ਪਰੇਡ ਦੇਖਣ ਆਇਆ ਤੇ ਅਸਲ 'ਚ ਇੱਕ ਦੂਜੇ ਨੂੰ ਦੱਸਣ ਦਾ ਹੀ ਇਹ ਇੱਕ ਜਿਹੜਾ ਪਰੰਪਰਾ ਹੈ। ਬਾਗਾ ਬਾਰਡਰ ਤਿੰਨ ਜਗ੍ਹਾ ਤੇ ਹੁੰਦੀ ਹੈ, ਬਾਗਾ ਬਾਰਡਰ, ਹੁਸੈਨੀਵਾਲਾ ਤੇ ਸਾਦਕੀ ਅਬੋਹਰ ਦੇ ਵਿੱਚ। ਸੋ ਸਕੂਲਾਂ ਦੇ ਬੱਚੇ ਆਏ ਔਰ ਸਕੂਲਾਂ ਦੇ ਬੱਚੇ ਦੇਸ਼ ਭਗਤੀ ਦੀ ਭਾਵਨਾ ਇਹਦੇ ਨਾਲ ਭਰਦੀ ਹੈ ਕਿ ਅਸੀਂ ਦੇਸ਼ ਲਈ ਕੁਝ ਕਰਨਾ। ਔਰ ਇਹ ਤਾਂ ਜਗ੍ਹਾ ਹੀ ਉਹ ਹੈ ਜਿੱਥੇ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ ਹੋਰਾਂ ਨੂੰ ਐਦਾਂ ਹੀ ਸੁੱਟ ਗਏ ਸੀ ਉਹਨਾਂ ਦੀਆਂ ਲਾਸ਼ਾਂ। ਸੋ ਮੈਂ ਅੱਜ ਇੱਥੇ ਆਉਣ ਦਾ ਫੈਸਲਾ ਕੀਤਾ ਔਰ ਮੈਂ ਬੀਐਸਐਫ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਮਾਨ ਸਨਮਾਨ ਦਿੱਤਾ। ਔਰ ਮੈਂ ਇੱਕ ਹੋਰ ਵੀ ਵਾਅਦਾ ਕੀਤਾ ਬੀਐਸਐਫ ਨਾਲ ਕਿ ਇੱਥੇ ਬਹੁਤ ਵਧੀਆ ਸਾਊਂਡ ਸਿਸਟਮ ਲਾ ਕੇ, ਇਸ ਸਟੇਡੀਅਮ ਨੂੰ ਬਹੁਤ ਵੱਡਾ ਬਣਾ ਕੇ ਇਹਨੂੰ ਵੀ ਮਤਲਬ ਇੱਕ ਟੂਰਿਜ਼ਮ ਪਲੇਸ ਬਣਾਇਆ ਜਾਊਗਾ। ਬਾਗਾ ਬਾਰਡਰ ਹਰ ਰੋਜ਼ ਪੱਚੀ ਹਜ਼ਾਰ ਤੋਂ ਤੀਹ ਹਜ਼ਾਰ ਬੰਦਾ ਆਉਂਦਾ, ਇੱਥੇ ਦੋ ਤਿੰਨ ਹਜ਼ਾਰ ਦੀ ਐਵਰੇਜ ਹੈ।
ਥੋੜ੍ਹਾ ਜਿਹਾ ਪਤਾ ਨਹੀਂ ਹੈਗਾ ਇਹਦੇ ਬਾਰੇ ਹਜੇ ਲੋਕਾਂ ਨੂੰ, ਪਰ ਟੂਰਿਜ਼ਮ ਪ੍ਰਮੋਸ਼ਨ ਵਾਸਤੇ ਮੈਂ ਕਿਹਾ ਤੁਸੀਂ ਪ੍ਰਪੋਜ਼ਲ ਬਣਾ ਕੇ ਦਿਓ।
ਸਰ, ਟੂਰਿਜ਼ਮ ਪ੍ਰਮੋਸ਼ਨ ਦੀ। ਪ੍ਰਮੋਸ਼ਨ।
ਮੈਂ ਕਮਾਂਡਰ ਸਾਹਿਬ ਨੂੰ ਕਿਹਾ ਤੁਸੀਂ ਆਓ ਚੰਡੀਗੜ੍ਹ, ਤੇ ਜੋ ਇੱਥੇ ਮਤਲਬ ਇੱਥੇ ਇਹਨਾਂ ਕੋਲ ਤਾਂ ਬਹੁਤ ਸੋਹਣਾ ਮਿਊਜ਼ੀਅਮ ਹੈ। ਇੱਥੇ ਇਹਨਾਂ ਕੋਲੇ ਉਹ ਪਿਸਤੌਲ ਪਿਆ ਜਿਹਦੇ ਨਾਲ ਸਾਂਡਰਸ ਨੂੰ ਮਾਰਿਆ ਸੀ ਭਗਤ ਸਿੰਘ ਹੋਰਾਂ ਨੇ।
ਜੀ।
ਸੋ ਇਹਦੇ ਇੱਥੇ ਤਾਂ ਮਿਊਜ਼ੀਅਮ ਵੀ ਹੈ, ਇੱਥੇ ਤਾਂ ਬਹੁਤ ਸਾਡੀ ਲੈਗੇਸੀ, ਸਾਡਾ ਵਿਰਸਾ ਇੱਥੇ ਪਿਆ। ਸੋ ਇਸ ਜਗ੍ਹਾ ਨੂੰ ਇੱਕ ਟੂਰਿਸਟ ਪਲੇਸ ਬਣਾਉਣ ਵਾਸਤੇ ਮੈਂ ਮਤਲਬ ਆਪਣੇ ਵੱਲੋਂ ਅਸੀਂ ਕੋਈ ਸਰਕਾਰ ਵੱਲੋਂ ਕੋਈ ਕਮੀ ਨਹੀਂ ਛੱਡਾਂਗੇ। ਮੈਂ ਪਹਿਲੀ ਵਾਰ ਇੰਨਾ ਨੇੜਿਓਂ ਜਿਹੜਾ ਇਹਨਾਂ ਦੀ ਪਰੇਡ ਦੇਖੀ ਹੈ। ਬਾਘਾ 'ਚ ਤਾਂ ਫਿਰ ਵੀ ਦੋ ਗੇਟ ਨੇ, ਉਹ ਦੂਰ ਰਹਿੰਦੇ ਨੇ, ਪਰ ਇੱਥੇ ਤਾਂ ਉਹ ਇੱਧਰਲੇ ਪਾਸੇ ਆ ਜਾਂਦੇ, ਇੱਧਰਲੇ ਆ ਜਾਂਦੇ।
ਦੂਰ ਹੈ ਜੀ, ਜਿੰਨਾ ਜਿੰਨਾ ਕਲੋਜ਼ ਇੱਥੇ ਉਤਨੀ।
ਸੋ ਮੈਂ ਚਾਹੁੰਦਾ ਕਿ ਅਮਨ ਅਮਾਨ ਬਣਿਆ ਰਵੇ, ਸੁੱਖ ਸ਼ਾਂਤੀ ਬਣੀ ਰਵੇ, ਪਰ ਇਹ ਹੈ ਕਿ ਸਾਡੀਆਂ ਫੌਜਾਂ ਦਾ ਹੌਸਲਾ ਵੀ ਬਣਿਆ ਰਹੇ।
ਅਹ ਮਾਨ ਸਾਹਿਬ, ਅੱਜ ਸ਼ਹੀਦਾਂ ਦੀ ਧਰਤੀ ਤੇ ਆਏ ਹੋ, ਸ਼ਹੀਦ ਭਗਤ ਸਿੰਘ ਰਾਜਗੁਰੂ ਤੁਹਾਡੇ ਜਿਹੜੇ ਆਈਡਲ ਨੇ ਤੇ ਉਹਨਾਂ ਤੋਂ ਹੀ ਨਮਸਤਕ ਹੋਗੇ।
ਕੱਲ੍ਹ ਹੀ ਅਸੀਂ ਹਜੇ ਸ਼ਹੀਦ ਆਜ਼ਮ ਭਗਤ ਸਿੰਘ ਦਾ ਸਭ ਤੋਂ ਵੱਡਾ ਪੈਂਤੀ ਫੁੱਟ ਦਾ ਬੁੱਤ ਜਿਹੜਾ ਉਹ ਲੋਕ ਅਰਪਿਤ ਕੀਤਾ। ਮੋਹਾਲੀ ਦੇ ਏਅਰਪੋਰਟ ਦਾ ਨਾਮ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਰੱਖਿਆ। ਸੋ ਸ਼ਹੀਦਾਂ ਦਾ ਤਾਂ ਜਿੰਨਾ ਅਸੀਂ ਦੇਣ ਦੇ ਹੀ ਨਹੀਂ ਸਕਦੇ ਜੀ, ਉਹਨਾਂ ਦੀ ਉਹਨਾਂ ਦੀ ਕੁਰਬਾਨੀ ਦਾ ਕੋਈ ਮੁੱਲ ਨਹੀਂ ਹੈਗਾ ਕਿਸੇ ਕਰੰਸੀ 'ਚ। ਪਰ ਇਹ ਹੈ ਕਿ ਹਾਂ, ਯਾਦ ਰੱਖਣਾ ਸਾਡਾ ਕੰਮ ਹੈ, ਤੇ ਜਦੋਂ ਵੀ ਮੌਕਾ ਮਿਲਦਾ ਕਿਤੇ ਮੈਂ ਆਇਆ ਹਾਂ, ਮੈਂ ਮੈਂ ਅੱਜ ਅਬੋਹਰ ਬੱਲੂਆਣੇ ਆਇਆ ਸੀ, ਮੈਂ ਕਿਹਾ ਵੀ ਹੁਸੈਨੀ ਵਾਲੇ ਜਾ ਕੇ ਆਉਣੇ।